ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ IPN ਦੇ ਨਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਛਾਜਲੀ, ਡਿਸਟ੍ਰਿਕਟ ਸੰਗਰੂਰ ਦਾ ਬਹੁਤ ਵੱਡਾ ਪਿੰਡ ਹੈ ਛਾਜਲੀ, ਨਾਮੀ ਪਿੰਡਾਂ ਦੇ ਵਿੱਚੋਂ ਪਿੰਡ ਆਉਂਦਾ ਹੈਗਾ। ਇੱਥੇ ਇੱਕ ਜਿਹੜਾ ਮੇਲਾ ਹੈਗਾ, ਜੇ ਆਪਾਂ ਗੱਲ ਕਰੀਏ ਗੁੱਗਾ ਮਾੜੀ ਤੇ ਇੱਕ ਮੇਲਾ ਭਰਦਾ ਹੈ, ਬਹੁਤ ਵੱਡਾ ਮੇਲਾ ਹੁੰਦਾ ਉਹ, ਜਿਹੜਾ ਲਗਾਤਾਰ 3 ਦਿਨ ਮੇਲਾ ਉਹ ਭਰਦਾ ਹੈ। ਉੱਥੇ ਦਾ ਤੁਹਾਨੂੰ ਪੂਰਾ ਜਿਹੜੀ ਗੱਲਬਾਤ ਹੈ ਆਪਾਂ ਬਾਬਾ ਜੀ ਨਾਲ ਵੀ ਕਰਾਂਗੇ ਤੇ ਮੇਲਾ ਕਿਸ ਦਿਨ ਹੈ, ਕੀ ਪੂਰੀ ਗੱਲਬਾਤ ਹੈ ਤੁਹਾਨੂੰ ਬਾਬਾ ਜੀ ਨਾਲ ਕਰਾਵਾਂਗੇ। ਕਦੋਂ ਮੇਲੇ ਦੀ ਸ਼ੁਰੂਆਤ ਹੁੰਦੀ ਹੈ, ਕਿਹੜੇ ਦਿਨ ਮੇਲਾ ਲੱਗਦਾ ਹੈ ਤੇ ਕਿਹੜੇ ਦਿਨ ਖਤਮ ਹੁੰਦਾ ਹੈ, ਉਹ ਪੂਰੀ ਆਪਾਂ ਗੱਲਬਾਤ ਕਰਦੇ ਹਾਂ। ਤਿਆਰੀਆਂ ਵੈਸੇ ਸੰਪੂਰਨ ਤਰੀਕੇ ਨਾਲ ਤੁਹਾਨੂੰ ਮੈਂ ਦਿਖਾਵਾਂਗੇ ਤਾਂ ਤੁਸੀਂ ਤਿਆਰੀਆਂ ਬਿਲਕੁਲ ਚੱਲ ਰਹੀਆਂ ਨੇ। ਸੋ ਦਰਸ਼ਕੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਦਾਂ ਕਿ ਤੁਸੀਂ ਦਰਖਤ ਦੇਖ ਰਹੇ ਹੋ ਸਾਹਮਣੇ। ਪਹਿਲਾਂ ਤਾਂ ਇਹ ਕਾਫੀ ਸਾਲ ਪੁਰਾਣਾ, ਮੈਂ 100 ਸਾਲ ਪੁਰਾਣਾ ਦਰਖਤ ਆਪਾਂ ਕਹਿ ਸਕਦੇ, ਜਿਵੇਂ ਕਿ ਆਹ ਦੇਖੋ ਦਾੜੀ, ਜਿਵੇਂ ਕਹਿੰਦੇ ਨੇ ਦਾੜੀ ਆ ਗਈ, ਉਹ ਚੀਜ਼ ਹੈ। ਮਤਲਬ ਤੁਸੀਂ ਦੇਖ ਰਹੇ ਹੋ, ਦੇਖੋ ਕਿੰਨਾ ਪੁਰਾਣਾ ਜਿਹੜਾ ਦਰਖਤ ਹੈ। ਤਕਰੀਬਨ ਮੈਨੂੰ ਸੁਣਨ ਮੁਤਾਬਕ ਹੈ ਵੀ 100 ਸਾਲ ਤੋਂ ਵੀ ਪੁਰਾਣਾ ਦਰਖਤ ਹੈ, ਇਹ ਬੋਹੜ ਦਾ ਦਰਖਤ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਔਰ ਤੁਹਾਨੂੰ ਹੁਣ ਅਗਲੀ ਗੱਲ ਕਰੀਏ ਜਿਹੜੀ ਆਪਾਂ ਤਿਆਰੀਆਂ ਦੀ ਗੱਲ ਕਰੀਏ, ਸੋ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਦਿਖਾ ਦਿਓ ਜਿਹੜਾ ਮਾੜਾ ਜਿਹਾ। ਤਕਰੀਬਨ ਜਿਹੜੀਆਂ ਤਿਆਰੀਆਂ ਮੈਨੂੰ ਲੱਗਦਾ ਵੀ ਮੁਕੰਮਲ ਹੋ ਰਹੀਆਂ ਨੇ, ਦੀਪਮਾਲਾ ਲਾਈ ਜਾ ਰਹੀ ਹੈ। ਸੋ ਬਾਕੀ ਆਪਾਂ ਬਾਬਾ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਵੀ ਜਿਹੜੀਆਂ ਤਿਆਰੀਆਂ ਕਿੰਨੀਆਂ ਕੁ ਹੋ ਚੁੱਕੀਆਂ ਤੇ ਕਿੰਨਾ ਕੁ ਰਹਿ ਗਿਆ ਕੰਮ ਹਜੇ। ਸੋ ਆ ਜਾਓ ਫਿਰ। ਸੋ ਦਰਸ਼ਕੋ, ਆਪਾਂ ਸੇਵਾਦਾਰ ਬਾਬਾ ਨਿਕਾ ਦਾਸ ਜੀ ਨਾਲ ਗੱਲਬਾਤ ਕਰਦੇ ਹਾਂ ਪੂਰੀ। ਮੇਲਾ ਕਦੋਂ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਸੋ ਪੂਰੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਬਾਬਾ ਜੀ, ਠੀਕ ਠਾਕ ਹੋ?
ਠੀਕ ਠਾਕ ਭਾਈ।
ਅੱਛਾ, ਜੇ ਆਪਾਂ ਗੱਲ ਕਰੀਏ ਮੇਲੇ ਦੀ, ਛਾਜਲੀ ਦਾ ਮੇਲਾ ਜਿਹੜਾ ਕਾਫੀ ਪੁਰਾਣਾ ਮੇਲਾ ਜਿਹੜਾ ਦੱਸਿਆ ਜਾਂਦਾ ਹੈ।
ਬਹੁਤ ਪੁਰਾਣਾ ਹੈ।
ਹਾਂਜੀ, ਜੇ ਆਪਾਂ ਜੀ ਗੱਲ ਕਰੀਏ ਵੀ ਮੇਲਾ ਕਿਹੜੀ ਡੇਟ ਤੋਂ ਸ਼ੁਰੂ ਹੋਊਗਾ ਤੇ ਚੌਂਕੀ ਕਿਸ ਦਿਨ ਦੀ ਹੈ ਤੇ ਕਦੋਂ ਖਤਮ ਹੋਣਾ?
ਚੌਂਕੀ ਐਤਵਾਰ ਦੀ ਹੈਗੀ, 31 ਤਰੀਕ ਦੀ।
ਐਤਵਾਰ 31 ਤਰੀਕ ਦੀ ਚੌਂਕੀ ਹੈ।
ਹਾਂ।
ਠੀਕ ਹੈ।
3 ਤਰੀਕ ਨੂੰ ਸਮਾਪਤੀ ਹੈਗੀ, ਜੇ ਪ੍ਰਮਾਤਮਾ ਭਲੀ ਕਰੇ ਤਾਂ ਹੈ।
3 ਤਰੀਕ। ਠੀਕ ਹੈ।
ਹਾਂ, ਮੀਂਹ ਮੂੰਹ ਤੋਂ, ਬਾਰਿਸ਼ ਤੋਂ ਬਚਤ ਰਹੇ।
ਬਾਬਾ ਜੀ, ਇਸ ਵਾਰ ਬਾਰਿਸ਼ ਦੀ ਗੱਲ ਕਰੀਏ ਆਪਾਂ, ਇਹਦੇ ਨਾਲ ਕੋਈ ਸਮੱਸਿਆ ਤਾਂ ਨਹੀਂ ਇਸ ਵਾਰ ਆਊਗੀ ਜੇ ਆਪਾਂ ਦਰਸ਼ਕਾਂ ਨੂੰ ਆਪਣੇ ਜਿਹੜੇ ਆਉਣਗੇ ਆਪਣੇ?
ਨਹੀਂ, ਆਪਣੀਆਂ ਦੇਖੋ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇਗੀਆਂ।
ਠੀਕ ਹੈ ਜੀ।
ਤੇ ਕੋਈ ਐਡੀ ਉਹ ਸਮੱਸਿਆ ਨਹੀਂ ਹੈਗੀ ਹੁਣ।
ਠੀਕ ਹੈ।
ਹਾਂ, ਜੇ ਬਾਰਿਸ਼ ਜੇ ਤਾਂ ਕਿਤੇ ਜ਼ਿਆਦਾ ਓਵਰ ਹੋ ਗਈ ਤਾਂ ਕੀ ਕਹਿਣਾ ਹੈਗਾ, ਨਹੀਂ ਨਾਰਮਲ ਨਾਲ ਤਾਂ ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ।
ਹਾਂ।
ਮੁਕੰਮਲ ਤਿਆਰੀਆਂ ਨੇ ਤੁਹਾਡੇ ਵੱਲੋਂ ਕੀਤੀਆਂ ਗਈਆਂ ਨੇ?
ਹਾਂ, ਮੁਕੰਮਲ ਤਿਆਰੀਆਂ ਨੇਗੀਆਂ।
ਤੇ ਜਿਵੇਂ ਕੋਈ ਵਿੱਚ ਆਪਾਂ ਗੱਲ ਕਰੀਏ CCTV ਕੈਮਰਿਆਂ ਦੀ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਨੇ, ਉਹ ਵੀ ਇਸ ਵਾਰ ਕਵਰ ਕੀਤਾ ਸਾਰਾ।
ਹਾਂ, ਸਾਰਾ ਕਵਰ ਹੈ, CCTV ਕੈਮਰੇ ਦੇ ਵਿੱਚ ਕਵਰ ਹੈਗਾ, ਹਾਂ, ਸਾਰਾ।
ਵੀ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ ਕੋਈ ਜਿਹੜੀ ਮਤਲਬ।
ਸਾਰਾ ਕਵਰ ਹੈ। ਹਾਂ, ਮੇਲੇ ਦੇ ਵਿੱਚ ਫਿਰ ਹੁੰਦੀ ਨੇ ਕਿ ਅਨਸਰ ਇਹੋ ਜਿਹੇ।
ਜਿਹੜੇ ਸ਼ਰਾਰਤੀ ਅਨਸਰ ਵਿੱਚ ਜਿਹੜੇ ਆ ਜਾਂਦੇ ਨੇ।
ਹਾਂ, ਸ਼ਰਾਰਤੀ ਅਨਸਰ ਹੁੰਦੇ ਨੇਗੇ।
ਠੀਕ ਹੈ ਜੀ।
ਉਹਦੇ ਕਰਕੇ ਪੂਰਾ ਪ੍ਰਬੰਧ ਕਰਿਆ ਹੋਇਆ ਸਾਰੇ ਮੇਲੇ ਦੇ ਵਿੱਚ।
ਠੀਕ ਹੈ ਬਾਬਾ ਜੀ, ਆਪਾਂ ਮੇਲੇ ਦੀ ਗੱਲ ਕਰੀਏ ਤੇ ਇਹ ਜਿਹੜਾ ਮੇਲਾ ਭਰਨਾ ਸ਼ੁਰੂ ਹੋਇਆ ਹੈ, ਤਕਰੀਬਨ ਆਪਾਂ ਗੱਲ ਕਰੀਏ ਵੀ ਕਿੰਨਾ ਕੁ ਪੁਰਾਣਾ ਮੇਲਾ ਹੈ?
ਹਾਂ। ਹਾਂ। ਇਹ ਤਾਂ ਪੁਰਾਣਾ ਤਾਂ 100 ਸਾਲ ਤੋਂ ਉੱਤੇ ਉੱਤੇ ਹੀ ਹੈਗਾ, ਇਹ ਥੱਲੇ ਨਹੀਂ ਹੈਗਾ।
100 ਸਾਲ ਤੋਂ ਉੱਪਰ ਉੱਪਰ ਹੈ। ਜੇ ਆਪਾਂ ਤੁਹਾਡੀ ਗੱਲ ਕਰੀਏ, ਤੁਹਾਡੀਆਂ ਪੀੜ੍ਹੀਆਂ ਦੇ ਵਿੱਚ ਆਪਾਂ ਗੱਲ ਕਰੀਏ, ਇਸ ਤੋਂ ਪਹਿਲਾਂ ਤੁਹਾਡੇ ਕਿੰਨੇ ਬਜ਼ੁਰਗ ਇਹਦੇ ਮਤਲਬ ਇੱਥੇ ਸੇਵਾ ਕਰਦੇ ਸੀ ਪਹਿਲਾਂ?
ਹਾਂ, ਉੱਤੇ ਉੱਤੇ।
ਪਹਿਲਾਂ ਤਾਂ ਜਿਹੜਾ ਮੇਰਾ ਬਾਬਾ ਸੀਗਾ ਤੇ ਹਾਂ, ਦਾਦਾ ਜੀ ਕਹਿ ਸਕਦੇ ਹਾਂ।
ਬਾਬਾ ਦਾਦਾ ਜੀ ਕਹਿ ਸਕਦੇ ਹਾਂ? ਦਾਦਾ ਜੀ ਕਹਿ ਸਕਦੇ ਹਾਂ। ਹਾਂਜੀ, ਦਾਦਾ ਜੀ, ਠੀਕ ਹੈ।
ਜਿਹੜਾ ਉਹਦਾ ਡੈਡੀ ਸੀ ਹਰਨਾਮ ਸਿੰਘ, ਪਹਿਲਾਂ ਉਹ ਸੇਵਾ ਕਰਦਾ ਸੀਗਾ।
ਠੀਕ ਹੈ ਜੀ। ਤੁਹਾਡੇ ਦਾਦਾ ਜੀ ਦੇ ਮਤਲਬ ਫਾਦਰ ਵੀ ਸੇਵਾ ਕਰਦੇ ਸੀ?
ਫਾਦਰ, ਹਾਂ।
ਅੱਛਾ, ਉਹ ਵੀ ਸੇਵਾ, ਪੜਦਾਦਾ ਜੀ ਕਹੇ ਜਿਵੇਂ ਆਪਾਂ ਕਹਿ ਦਈਏ, ਤੁਹਾਡੇ ਪੜਦਾਦਾ ਜੀ ਵੀ ਸੇਵਾ ਕਰਦੇ ਸੀ।
ਹਾਂ, ਪੜਦਾਦਾ ਜੀ। ਹਾਂ, ਹਰਨਾਮ ਸਿੰਘ। ਉਹ ਤੋਂ ਬਾਅਦ ਫਿਰ ਮੇਰਾ ਦਾਦਾ ਜੀ ਆ ਗਿਆ ਹਰੀ ਸਿੰਘ।
ਠੀਕ ਹੈ ਜੀ, ਠੀਕ ਹੈ।
ਉਹ ਤੋਂ ਬਾਅਦ ਫਿਰ ਮੇਰਾ ਬਾਪੂ ਜੀ ਆ ਗਿਆ ਦਰਸ਼ਨ ਸਿੰਘ। ਉਹ ਤੋਂ ਬਾਅਦ ਮੈਂ ਆ ਗਿਆ।
ਫਿਰ ਆਪਾਂ ਇਹ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਵੀ 100 ਕੀ, ਮੈਨੂੰ ਤਾਂ ਲੱਗਦਾ ਫਿਰ ਇਹ ਹਿਸਾਬ ਨਾਲ 200 ਸਾਲ, 150-150 ਸਾਲ ਹੋ ਗਿਆ ਤਾਂ ਜੇ ਆਪਾਂ ਤਿੰਨ ਚਾਰ ਪੀੜ੍ਹੀਆਂ ਹੋ ਗਏ ਤੁਹਾਡੀਆਂ, ਤਿੰਨ ਚਾਰ ਪੀੜ੍ਹੀਆਂ ਤੋਂ ਮਤਲਬ ਲਗਾਤਾਰ ਤੁਹਾਡਾ ਪਰਿਵਾਰ ਵੱਲੋਂ ਸੇਵਾ ਕੀਤੀ ਜਾਂਦੀ ਹੈ, ਹੈ ਨਾ ਜੀ?
ਉੱਪਰ ਹੈ, ਉੱਪਰ ਹੈਗਾ। ਹਾਂ, ਬਹੁਤ ਹਾਂ ਹਾਂ ਹਾਂ, ਹੋ ਗਿਆ, ਬਹੁਤ ਬਹੁਤ ਟਾਈਮ ਹੋ ਗਿਆ ਸਮਝੋ।
ਕਹਿ ਸਕਦੇ ਹੋ ਮਤਲਬ ਵੀ ਆਪਾਂ ਵੀ ਦੋ।
ਮੇਰੇ ਹਿਸਾਬ ਨਾਲ ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਹੈਗੀ, ਛੋਟੀ ਇੱਟਾਂ 'ਚ ਹੈਗੀ ਸਾਰੀ, ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ।
ਠੀਕ ਹੈ। ਹਾਂ ਹਾਂ, ਮੈਂ ਵੀ ਛੋਟਾ ਹੁੰਦੇ ਦੇਖਿਆ ਆਪਾਂ ਵੀ ਜਿਵੇਂ ਕਿ ਅੰਗਰੇਜ਼ਾਂ ਵਾਲੀ ਇੱਟ 'ਚ ਬਣੀ ਹੋਈ ਹੈ ਜਿਹੜੀ ਆਪਾਂ ਗੱਲ ਕਰੀਏ,
ਹਾਂ ਹਾਂ, ਬਹੁਤ ਪੁਰਾਣੀ ਹੈਗੀ।
ਪੁਰਾਣੀ ਹੈ। ਠੀਕ ਹੈ।
ਹਾਂ।
ਸੋ ਬਾਬਾ ਜੀ, ਗੱਲ ਕਰਦੀ ਆਪਾਂ ਅੱਜ ਦੀ ਗੱਲ ਕਰੀਏ, ਮਤਲਬ ਜੇ ਆਪਾਂ ਗੱਲ ਕਰੀਏ ਜਿਵੇਂ ਬਾਰਿਸ਼ ਦੇ ਦਿਨ ਚੱਲਦੇ ਨੇ, ਜੇ ਲੱਗਦਾ ਗਾ ਵੀ ਬਾਰਿਸ਼ ਜ਼ਿਆਦਾ ਹੁੰਦੀ ਹੈ ਤਾਂ ਸਮੱਸਿਆਵਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਕੋਈ ਇਸ ਵਿੱਚ?
ਹੂੰ। ਦੇਖੋ, ਸਾਰੀ ਸੰਗਤ ਨੂੰ ਇਹ ਕਰਨਾ ਪੈ ਸਕਦਾ, ਜਿਹੜੀ ਪਰਮਾਤਮਾ ਦੀ ਮਰਜ਼ੀ ਹੈਗੀ, ਉਹਦਾ ਸਿਰ ਮੱਥੇ ਕਰਕੇ ਮੰਨਣੀ ਪਊਗੀ ਆਪਾਂ ਨੂੰ, ਹੈਂ।
ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਵੀ ਕਰੂਗਾ ਪਰਮਾਤਮਾ, ਭਲੀ ਹੀ ਕਰੂਗਾ।
ਤੇ ਬਾਬਾ ਜੀ, ਸੰਗਤ ਦੀ ਗੱਲ ਕਰੀਏ ਆਪਾਂ, ਬਾਬਾ ਜੀ ਆਪਾਂ ਗੱਲ ਸੰਗਤ ਦੀ ਗੱਲ ਕਰੀਏ ਵੀ ਸੰਗਤ ਤਕਰੀਬਨ ਇੱਥੇ ਕਿੰਨੀ ਕੁ ਸੰਗਤ ਆਉਂਦੀ ਹੈ?
ਹਾਂ, ਸੰਗਤ ਤਾਂ ਬਹੁਤ ਆਉਂਦੀ ਹੈ ਬਾਈ, ਸੰਗਤ ਦਾ ਤਾਂ ਬੇਤੋੜ ਹੀ ਨਹੀਂ ਹੈਗਾ ਕੋਈ, ਇੰਨੀ ਆਉਂਦੀ ਹੈਗੀ।
ਠੀਕ ਹੈ ਜੀ,
ਅਤੇ ਜਿਹਦੀ ਸਰਧਾ ਹੈਗੀ ਸਭ ਆਉਂਦੇ ਨੇਗੇ, ਸਭ ਸੁੱਖਾਂ ਬਾਹਰ ਆਉਂਦੀਆਂ ਨੇ। ਜਿਹੜਾ ਜਿਹੜਾ ਕੋਈ ਸ਼ਰਧਾ ਨਾਲ ਸੁੱਖਦਾ ਹੈਗਾ, ਮਨੋਕਾਮਨਾ ਪੂਰੀਆਂ ਹੁੰਦੀ ਕਰਦਾ ਹੈਗਾ ਬਾਬਾ।
ਠੀਕ ਹੈ ਜੀ।
ਬਹੁਤ ਸੰਗਤ ਆਉਂਦੀ ਹੈਗੀ, ਪੂਰਾ ਵੱਡਾ ਮੇਲਾ ਲੱਗਦਾ ਹੈਗਾ।
ਲੱਖਾਂ 'ਚ ਕਹਿ ਸਕਦੇ ਹਾਂ? ਲੱਖਾਂ, ਲੱਖਾਂ 'ਚ ਸੰਗਤ ਮਤਲਬ ਇੱਥੇ ਆਉਂਦੀ ਹੈ, ਨਤਮਸਤਕ ਹੁੰਦੀ ਹੈ।
ਲੱਖਾਂ 'ਚ, ਹਾਂ, ਲੱਖਾਂ 'ਚ ਹੋ ਸਕਦੀ ਬਾਈ। ਹਾਂ ਹਾਂ, ਬਹੁਤ ਵਧੀਆ ਢੰਗ ਨਾਲ ਮੱਥਾ ਟੇਕਦੇ ਨੇਗੇ।
ਠੀਕ ਹੈ ਜੀ। ਹੂੰ
ਕੋਈ ਇਹੋ ਜਿਹਾ ਨਹੀਂ ਹੈਗਾ ਕੋਈ ਪਰਿਵਾਰ ਵੀ ਕੋਈ ਸ਼ਰਾਰਤੀ ਕੋਈ ਇੱਥੇ ਉਹ ਕਰਦਾ ਹੋਵੇ, ਨਹੀਂ, ਵਧੀਆ ਢੰਗ ਨਾਲ ਮੱਥਾ ਟੇਕਦੇ ਨੇ, ਮੈਂ ਤੈਨੂੰ ਕਹਿ ਦਈਏ।
ਹੂੰ ਹੂੰ। ਜੇ ਆਪਾਂ ਗੱਲ ਕਰੀਏ ਬਾਬਾ ਜੀ ਵੀ ਪੁਲਿਸ ਦੇ ਵੱਲੋਂ ਪ੍ਰਬੰਧ ਕੀਤੇ ਜਾਂਦੇ ਨੇ ਇੱਥੇ ਮੇਲੇ ਦੇ ਵਿੱਚ ਮਤਲਬ?
ਹਾਂ ਹਾਂ, ਪੂਰਾ ਪੂਰਾ ਪ੍ਰਬੰਧ ਹੁੰਦਾ ਹੈਗਾ ਉਹਨਾਂ ਦੇ ਵੱਲੋਂ ਵੀ।
ਠੀਕ ਹੈ, ਵੀ ਮਤਲਬ ਕੋਈ ਸ਼ਰਾਰਤੀ ਅਨਸਰਾਂ ਤੋਂ
ਹਾਂ ਹਾਂ ਹਾਂ, ਸ਼ਰਾਰਤੀ ਅਨਸਰਾਂ ਤੋਂ ਬਾਕੀ CCTV ਕੈਮਰੇ 'ਚ ਆ ਜਾਂਦਾ ਹੈਗਾ ਬੰਦਾ ਜੇ ਕੋਈ ਇਹੋ ਜਿਹੀ ਉਹ ਕਰਦਾ ਹੈਗਾ।
ਜੇ ਕੋਈ ਗੱਲਬਾਤ।
ਹਾਂ, ਬਾਕੀ ਥੋਂ ਥੋਂ 'ਤੇ ਜਿਵੇਂ ਇੱਥੇ ਵੀ ਹੋਣਗੇ ਮੁਲਾਜ਼ਮ ਅਤੇ ਬਾਹਰ ਵੀ ਸਾਰੇ ਕਿਤੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈਗੀ ਹੋਰ ਤਾਂ।
ਹੂੰ ਹੂੰ। ਠੀਕ ਹੈ ਵੀ ਮੁਲਾਜ਼ਮਾਂ ਦੀ ਜ਼ਿੰਮੇਵਾਰੀ।
ਹਾਂ, ਹੋਰ ਆਪਣਾ ਪ੍ਰਬੰਧ ਪੂਰਾ ਹੈਗਾ ਦੇਖੋ, ਲੰਗਰ ਲੂੰਗਰ ਦਾ, ਚਾਹ ਪਾਣੀ ਦਾ ਸਾਰਾ।
ਠੀਕ, ਠੀਕ ਹੈ ਜੀ, ਠੀਕ ਹੈ। ਜੇ ਆਪਾਂ ਹੁਣ ਗੱਲ ਕਰੀਏ, ਆਪਾਂ ਹੁਣ ਗੱਲਬਾਤ ਸਮਾਪਤ ਕਰਨ ਲੱਗੇ ਹਾਂ, ਜੇ ਆਪਾਂ ਗੱਲ ਕਰੀਏ ਵੀ 1 ਤਰੀਕ ਤੋਂ ਮੇਲਾ ਸ਼ੁਰੂ ਹੈ, ਹੈ ਨਾ ਜੀ?
ਹਾਂ ਹਾਂ, ਇੱਕ ਤੋਂ ਪਹਿਲਾ ਦਿਨ ਹੈਗਾ।
ਹਾਂ, 1 ਤੋਂ ਪਹਿਲਾ ਦਿਨ ਹੈ ਤੋਂ 1 2 3, 3 ਦਿਨ ਮਤਲਬ ਮੇਲੇ ਦੇ, 1 2 3, 3 ਤਰੀਕ ਤੱਕ ਮੇਲਾ ਭਰੂਗਾ।
ਹਾਂ, 1, 2, 3। ਹਾਂ, 3 ਦਿਨ। ਹਾਂ ਹਾਂ।
ਠੀਕ ਹੈ। ਸੋ ਦਰਸ਼ਕੋ, ਜਿਹੜੀ ਆਪਾਂ ਪੂਰੀ ਆਪਾਂ ਗੱਲਬਾਤ ਬਾਬਾ ਜੀ ਨਾਲ ਕੀਤੀ, ਸੋ ਆਪਾਂ ਦੱਸਿਆ ਪੂਰਾ, ਜਿਵੇਂ ਕਿ 31 ਤਰੀਕ ਦੀ ਸ਼ਾਮ ਦੀ ਚੌਂਕੀ ਹੁੰਦੀ ਹੈ ਜਿਹੜੀ, ਜਦੋਂ ਮੇਲੇ ਦੀ ਸ਼ੁਰੂਆਤ ਹੋ ਜਾਂਦੀ ਹੈ, ਉਸ ਤੋਂ ਬਾਅਦ 1 ਤਰੀਕ ਨੂੰ 2 3, 3 ਦਿਨ ਲਗਾਤਾਰ ਜਿਹੜਾ ਮੇਲਾ ਇਹ ਭਰਦਾ ਹੈ। ਇਹ ਮੇਲਾ ਜਿਹੜਾ ਹੈਗਾ ਗੁੱਗਾ ਮਾੜੀ ਛਾਜਲੀ ਵਿਖੇ ਭਰਦਾ ਜਿਹੜਾ ਮੇਲਾ, ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਵੀ ਅਸੀਂ ਪੂਰੀ ਕਵਰ ਕਰਨ ਦੀ ਕੋਸ਼ਿਸ਼ ਜਿਹੜੀ ਕਰਾਂਗੇ।
ਤੇ ਜੇ ਇੱਥੇ ਲੋਕ ਆ ਕੇ ਨਤਮਸਤਕ ਹੁੰਦੇ ਨੇ ਤੇ ਲੋਕਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ। ਸੋ ਬਾਬਾ ਜੀ ਨੇ ਵੀ ਇਹ ਸਾਰੀ ਗੱਲਬਾਤ ਆਪਣੇ ਨਾਲ ਸਾਂਝੀ ਕੀਤੀ ਹੈ। ਸੋ ਜੁੜੇ ਰਹੋ IPN ਦੇ ਨਾਲ। ਸੋ ਦਰਸ਼ਕੋ, ਆਪਾਂ ਬਾਬਾ ਜੀ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਪੂਰੀਆਂ ਤਿਆਰੀਆਂ ਬਾਰੇ, ਆਪਣੇ ਨਾਲ ਜਾਣਕਾਰੀ ਸਾਂਝੀ ਕੀਤੀ। ਸੋ ਨਾਲ ਨਾਲ ਤੁਹਾਨੂੰ ਵੀ ਦਿਖਾ ਦਾਂ ਜਿਵੇਂ ਕਿ CCTV ਦੇ ਕੈਮਰੇ ਦਾ ਪ੍ਰਬੰਧ ਵੀ ਪ੍ਰੋਪਰ ਪੁਖਤਾ ਤਰੀਕੇ ਦੇ ਨਾਲ ਕੀਤਾ ਗਿਆ। ਬਾਬਾ ਜੀ ਨੇ ਦੱਸਿਆ ਵੀ ਜਿਹੜਾ ਪੂਰਾ ਪ੍ਰਬੰਧ ਹੈ CCTV ਦਾ ਕੈਮਰੇ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਹਰ ਪਾਸੇ। ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਜਿਹੜੇ ਕੋਈ ਹੋਣਗੇ, ਉਹ ਵੀ ਮਤਲਬ CCTV ਕੈਮਰੇ ਰਾਹੀਂ ਖੰਗਾਲੇ ਜਾ ਸਕਦੇ ਨੇ। ਸੋ ਅਗਲੀ ਗੱਲ, ਆਪਾਂ ਨਿਕਾ ਦਾਸ ਜੀ ਦਾ ਨੰਬਰ ਵੀ ਨਾਲ ਦਿੱਤਾ ਹੋਇਆ, ਜਿੱਥੇ ਕਿਸੇ ਨੂੰ ਕੋਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਇਹ ਨੰਬਰ ਤੇ ਇਹਨਾਂ ਨਾਲ ਸੰਪਰਕ ਕਰਕੇ ਗੱਲਬਾਤ ਵੀ ਕਰ ਸਕਦੇ ਹੋ। ਦਰਸ਼ਕੋ ਜੀ, ਤੁਹਾਨੂੰ ਹੋਰ ਦੱਸ ਦਈਏ, ਦੇਖੋ ਵੀ ਜਿਹੜੀਆਂ ਤਿਆਰੀਆਂ ਨੇ, ਜਿਹੜੇ ਮਤਲਬ ਦੁਕਾਨਦਾਰ ਨੇ ਉਹ ਦੁਕਾਨਾਂ ਆਪਣੀ ਜਗ੍ਹਾ ਜਿਹੜੀ ਉਹ ਰੋਕਣ ਵਾਸਤੇ ਆ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਕਰੀਬਨ ਦੁਕਾਨਾਂ ਲੱਗ ਚੁੱਕੀਆਂ ਨੇ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਟੈਂਟ ਦਾ ਸਮਾਨ ਜਿਹੜਾ ਆਪਣਾ ਨਾਲ ਲੈ ਕੇ ਆਏ ਨੇ, ਪ੍ਰੋਪਰ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ। ਇੱਧਰ ਇਸ ਟਾਈਮ ਥੋੜ੍ਹਾ ਜਿਹਾ ਪਾਣੀ ਦਾ ਵਹਾਅ ਵੀ ਥੋੜ੍ਹਾ ਜ਼ਿਆਦਾ ਗਾ ਨਜ਼ਰ ਆ ਰਿਹਾ ਤੁਹਾਨੂੰ ਪਹਿਲਾਂ ਨਾਲੋਂ, ਕਿਉਂਕਿ ਬਾਰਿਸ਼ਾਂ ਦੇ ਕਾਰਨ ਜਿਹੜਾ ਪਾਣੀ ਇਸ ਵਾਰ ਵਧਿਆ ਹੋਇਆ। ਇੱਕ ਮੈਨੂੰ ਗੱਲ ਹੋਰ ਦੱਸਿਓ, ਕਮੈਂਟ ਬਾਕਸ ਦੇ ਵਿੱਚ ਤੁਸੀਂ ਜਾਣਕਾਰੀ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ ਵੀ ਬੁੜੀਆਂ ਜਿਹੜੀਆਂ ਇੱਥੇ ਮਿੱਟੀ ਕੱਢਦੀਆਂ ਹੁੰਦੀਆਂ ਨੇ, ਉਹ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜੇ ਤੁਹਾਨੂੰ ਕਿਸੇ ਨੂੰ ਜਾਣਕਾਰੀ ਹੈਗੀ ਹੈ, ਕਿਸੇ ਬਜ਼ੁਰਗ ਨੂੰ, ਖਾਸ ਕਰਕੇ ਬਜ਼ੁਰਗਾਂ ਨੂੰ ਜ਼ਿਆਦਾ ਪਤਾ ਹੋਊ, ਕਿਉਂਕਿ ਇਹ ਚੀਜ਼ਾਂ ਪੁਰਾਣੀਆਂ ਇਤਿਹਾਸਕ ਚੀਜ਼ਾਂ ਨੇ ਜਿਹੜੀਆਂ ਅੱਜ ਕੱਲ੍ਹ ਲੋਕ ਭੁੱਲਦੇ ਜਾਂਦੇ ਨੇ, ਕਿਉਂਕਿ ਹੁਣ ਵਾਲੀ ਪੀੜ੍ਹੀ ਨੂੰ ਚੀਜ਼ਾਂ ਨਹੀਂ ਪਤਾ ਹੈਗੀਆਂ। ਕੀ ਕਾਰਨ, ਮਤਲਬ ਕਿਉਂ ਕੱਢਦੇ ਨੇ, ਉਹ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਸਾਂਝੀ ਕਰਿਓ। ਆਜੋ ਕਰਾਂ ਆਪਾਂ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਨੇ, ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਆਜੋ। ਜਾਂ ਸ਼ਾਮ ਨੂੰ।
ਜਾਂ ਸ਼ਾਮ ਨੂੰ।